ਹਾਂਜੀ ਸਤਿ ਸ੍ਰੀ ਅਕਾਲ ਤੇ ਵਿੱਚ ਤੋਂ ਕਾਫੀ ਦਿਨ ਹੋ ਗਏ ਵੀਡੀਓ ਨਾ ਪੈਣ ਕਰਕੇ ਆਪਣੇ ਕੋਲੇ ਬਹੁਤ ਸਾਰੇ ਡਾਟੇ ਇਕੱਠੇ ਹੋ ਗਏ ਜੀ ਤੇ ਇੱਕ ਆਪਣੇ ਕੋਲੇ ਕੁੜੀ ਆਸਟ੍ਰੇਲੀਆ ਦੇ ਵਿੱਚ ਹੈ ਜੀ ਭੈਣ ਨੂੰ ਘੱਟੋ ਘੱਟ 18 17 18 20 ਕਿਲਿਆਂ ਤੱਕ ਮੁੰਡਾ ਚਾਹੀਦਾ ਜੀ ਮੁੰਡੇ ਦੀ ਉਮਰ 22 27 ਸਾਲ ਤੱਕ ਹੋਵੇ ਚੱਲ ਜੂਗੀ ਤੇ ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ ਚਾਹੀਏ ਮੁੰਡਾ ਇੱਧਰ ਹੋਵੇ ਚਾਹੀ ਆਸਟ੍ਰੇਲੀਆ 'ਚ ਹੋਵੇ ਭੈਣ ਆਸਟ੍ਰੇਲੀਆ ਦੇ ਵਿੱਚ ਪੱਕੀ ਹੈ ਜੀ ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਿਪੋਰਟਰ ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤੇ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ ਆਪਣੇ ਕੋਲੇ ਮੁੰਡਾ ਕੈਨੇਡਾ ਦਾ ਪੀਆਰ ਐਨ 90 ਵਰਥਾ ਮੁੰਡੇ ਦਾ ਮੁੰਡੇ ਨੂੰ 3 ਕਿਲੇ ਪੈੜੀ ਆਉਂਦੀ ਹੈ ਜੀ ਵਧੀਆ ਪਰਿਵਾਰ ਚੋਂ ਹੈ ਤੇ ਕੁੜੀ ਆਪਾਂ ਨੂੰ ਬੀਐਸਸੀ ਚਾਹੀਦੀ ਹੈ ਬੀਐਸਸੀ ਨਰਸਿੰਗ ਚਾਹੀਦੀ ਹੈ ਕੁੜੀ ਜੀ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਹਾਂਜੀ ਸਸਰੀਕਾਲ ਮੈਂ ਤੁਹਾਡੀ ਆਪਣੇ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ ਸਾਰਸੂਤਰ ਪੰਡਤਾਂ ਦਾ ਮੁੰਡਾ ਵਧੀਆ ਰਿਚ ਫੈਮਿਲੀ ਚੋਂ ਮੁੰਡੇ ਦੇ ਆਬ ਤੇ ਟੋਟਲ ਨੇ ਬੜੇ ਵਧੀਏ ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕੋਈ ਸਾਰਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ ਪੀਏ ਕਰੀ ਹੋਵੇ ਕੁੜੀ ਦੀ ਸੋਹਣੀ ਸੁਨੱਖੀ ਹੋਵੇ ਤੇ ਜਿਆਦੇ ਪੜ੍ਹੀ ਹੋਵੇ ਵੀਰ ਦੀ ਇੰਨੀ ਕਿ ਡਿਮਾਂਡ ਹੈ ਕੋਈ ਮੰਗ ਡਿਮਾਂਡ ਨਹੀਂ ਹੈਗੀ ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ ਧੰਨਵਾਦ ਹਾਂਜੀ ਸਸਰੀਕਾਲ ਮੈਂ ਤੁਹਾਡੀ ਆਪਣੇ ਰੁਪਿੰਦਰ ਤੇ ਆਪਣੇ ਕੋਲੇ ਹੋਰ ਵੀਰ ਆਇਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ ਪੀਆਰ ਹੈ ਜੀ ਉਹਨੂੰ ਕੁੜੀ ਚਾਹੀਦੀ ਹੈ ਬੀਏ ਕਰੀ ਹੋਵੇ ਭੈਣ ਦੀ ਕੋਈ ਵੀ ਕੁੜੀ ਆ ਬੀਏ ਕਰੀ ਹੋਵੇ ਸਭੀ ਕੁਸਾਲ ਏਜ ਹੈ ਵੀਰ ਦੀ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ ਤੇ ਡੇਢ ਕਿੱਤਾ ਜ਼ਮੀਨ ਹੈ ਵੀਰ ਕੋਲੇ ਦੋ ਪਾਈਆਂ ਕੋਲੇ ਡੇਢ ਕਿੱਲਾ ਜੀ ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਅਬ ਤੱਕ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਦੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਿਆ ਪਵਾ ਲਿਆ ਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਜੀ ਇੱਕਨ ਦੇਖੇ ਦੂਜੇ ਕਿਸੇ ਨੂੰ ਪੈਸੇ ਨਾ ਪਾਓ ਤੇ ਮੇਰੀ ਕੋਈ ਹੋਰ ਆਈਡੀ ਨਹੀਂ ਮੇਰੀ ਇਹ ਹੀ ਰੁਪਿੰਦਰ ਕੌਰ ਸਮਰਈ ਆਈਡੀ ਹੈ ਤੇ ਮੈਂ ਇੱਕ ਨੰਬਰ ਹੋਰ ਜੀ ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ ਜੇ ਕੋਈ ਫੋਟੋ ਲਾ ਕੇ ਵੀਡੀਓ ਪਾਉ ਤਾਂ ਉਹ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੁੜੀ ਆਪਣੀ ਰਪਿੰਦਰ ਤੇ ਆਪਾਂ ਨੇ ਜਿਸ ਮੁੰਡੇ ਦੀ ਅਗੇਜਮੈਂਟ ਕਰਵਾਈ ਸੀ ਜੀ 11 ਤਰੀਕ ਨੂੰ ਅੱਜ 21 ਤਰੀਕ ਹੋ ਚੁੱਕੀ ਹੈ ਜੀ ਅੱਜ ਆਪਾਂ ਚੱਲੇ ਆ ਪੈਲੈਸ 'ਚ ਉਸੇ ਮੁੰਡੇ ਦਾ ਹੀ ਵਿਆਹ ਤੇ ਆਓ ਸਾਰੇ ਚੱਲੀਏ ਤੇ ਤੁਸੀਂ ਮੇਰੇ ਨਾਲ ਰਹਿਣਾ ਜੁੜੇ ਰਹਿਣਾ ਠੀਕ ਹੈ ਜੀ ਤੇ ਤੁਸੀਂ ਦੇਖਿਓ ਸੁੜੀ ਰਪਿੰਦਰ ਕਿੱਦਾਂ ਦੀ ਲੱਗਦੀ ਹੈ ਦੇਖ ਲਓ ਵਾਈਟ ਕਲਰ ਦਾ ਸੂਟ ਸਮਾਇਆ ਇੱਧਰ ਦੇਖ ਲਾ ਮੋਢਿਆਂ ਤੇ ਵੀ ਆ ਤੱਕੀਆਂ ਲਾਈਆਂ ਹੋਈਆਂ ਨੇ ਪੂਰੀਆਂ ਪਚੋਲਣ ਦੇ ਲੱਗਦੀ ਹੈ ਨਾ ਪੂਰੀ ਸਤਿ ਸ਼੍ਰੀ ਅਕਾਲ ਮੈਂ ਸੋਹਣੀਆ ਮਨੀਤ ਸਿੰਦਰ ਤੇ ਮੈਂ ਚੱਲੀ ਆਂ ਵਿਆਹ ਦੇ ਉੱਤੇ ਆ ਦੇਖ ਲੋ ਟੋਰ ਟੋਰ ਪੂਰੀ ਕੱਢੀ ਹੋਈ ਐ ਤੇ ਜਿਹਨੂੰ ਜਿਹਨੂੰ ਰਪਿੰਦਰ ਬਚੋਲਣ ਚੰਗੀ ਲੱਗਦੀ ਆ ਵਧੀਆ ਵਧੀਆ ਕਰ ਦੋ ਕਮੈਂਟ ਜਿਹਨੂੰ ਜਿਹਨੂੰ ਰਵਿੰਦਰ ਬਚੋਲਣ ਵਧੀਆ ਨਹੀਂ ਲੱਗਦੀ ਤੇ ਉਹ ਬੈਡ ਕਮੈਂਟ ਵੀ ਕਰ ਸਕਦੇ ਨੇ ਤੇ ਇੱਥੇ ਇੱਕ ਅਦਾ ਬਾਂਦਰੀ ਬੁੰਦਰੀ ਕਹਿੰਦਾ ਮੈਨੂੰ ਤੇ ਘਰੇ ਧੀਆਂ ਪੈਣਾ ਹੋਣਗੀਆਂ ਉਹਨਾਂ ਨੂੰ ਬਾਂਦਰੀਆਂ ਕਿਹਾ ਕਰੂੰ ਮੈਨੂੰ ਨਾ ਕਿਹਾ ਕਰੂੰ ਮੈਂ ਲੋਕਾਂ ਦੇ ਭਲੇ ਕਰਦੀ ਆ ਤੁਸੀਂ ਵੀ ਕਰਿਆ ਕਰੋ ਭਲਾ ਹਾਂਜੀ ਸਾਸਤਰੀ ਕੱਲ ਮੈਂ ਥੋੜੀ ਆਪਣੀ ਰਪਿੰਦਰ ਤੇ ਅੱਜ ਮੈਂ ਵਿਆਹ ਮਗਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ ਘਰ ਵਾਲਾ ਕਹਿੰਦਾ ਚੱਲ ਇਕੱਠੀ ਘਰ ਨੂੰ ਚੱਲਾਂਗੇ ਤੇ ਆਪਣੀ ਬੇਨਤੀ ਇਹ ਹੈ ਜੀ ਆਪਣੇ ਕੋਲੇ ਧਾਨਕਿਆਂ ਦੀ ਗੁੱਡੀ ਆਈ ਹੈ ਗੁੱਡੀ ਦੀ ਉਮਰ ਹੈਗੀ ਐ 20 ਕ ਸਾਲ ਤੇ ਆਪਾਂ ਨੂੰ ਮੁੰਡਾ ਵੀ ਧਾਨਕਿਆਂ ਦਾ ਹੀ ਚਾਹੀਦਾ ਜੀ ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ ਆਪਣੇ ਕੋਲੇ ਡਾਟਾ ਆਇਆ ਪਿਆ ਤੇ ਜੇ ਕੋਈ ਧਾਨਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ ਠੀਕ ਹੈ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ ਜੱਟ ਸਿੱਖ ਫੈਮਲੀ ਨੂੰ ਬਿਲੋਂਗ ਕਰਦੀ ਆ ਗੁੱਡੀ ਤੇ ਗੁੱਡੀ ਥੋੜੀ ਜਿਹੀ ਭਾਰੀ ਐ 2001 ਦੀ ਵਰਨਾ ਕੁੜੀ ਤੇ ਆਪਾਂ ਨੂੰ ਮੁੰਡਾ ਵੀ ਬਸ 5-4 ਸਾਲ ਕੀ 5 ਕਿ ਸਾਲ ਵੱਡਾ ਚੱਲ ਜੂਗਾ ਜੀ ਤੇ ਮੁੰਡੇ ਕੋਲੇ 30 ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ 50-60 ਲੱਖ ਰੁਪਈਆ ਬੀਬੀ ਤੇ ਲਾ ਦੇਣਗੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਮੈਸੇਜ ਜ਼ਰੂਰ ਕਰੋ हां जी ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਬਹੁਤ ਭੈਣਾ ਦੇ ਮੈਨੂੰ ਫੋਨ ਆਉਂਦੇ ਨੇ ਤੇ ਬਹੁਤ ਉਹਨਾਂ ਦੀਆਂ ਮਾਮਾਂ ਦੇ ਫੋਨ ਆਉਂਦੇ ਨੇ ਵੀ ਕੁੜੀ ਨੂੰ ਕੈਨੇਡਾ ਦਾ ਪੀਆਰ ਮੁੰਡਾ ਹੋਵੇ ਜੀ ਉਹਨਾਂ ਨੇ ਇੱਧਰ ਨਹੀਂ ਰਹਿਣਾ ਵਾ ਬਹੁਤ ਕੁਝ ਕਹਿੰਦੇ ਨੇ ਤੇ ਮੇਰੀ ਇਹ ਹੱਥ ਮੰਨ ਕੇ ਬੇਨਤੀ ਹੈ ਹੁਣ ਜਿੰਨਾਂ ਤੋਂ ਰੁਪਏ ਨਹੀਂ ਲੱਗਦੇ ਭਾਈ ਹੁਣ ਜਿਹੜੇ ਬਾਹਰਲੇ ਮੁੰਡੇ ਨੇ ਉਹ ਮੰਗਦੇ ਨੇ ਰੁਪਏ ਜਿਹੜੇ ਇੱਥੇ ਵਿਚਾਰੇ ਜੱਟਾਂ ਦੇ ਮੁੰਡੇ ਰੋਲਦੇ ਨੇ ਦੋ ਖੀਲੇ ਵਾਲਾ ਢਾਈ ਖੀਲੇ ਵਾਲਾ ਉਹਨਾਂ ਨੂੰ ਤੁਸੀਂ ਪੁੱਛ ਦੀਆਂ ਨਹੀਂ ਹੈਗੀਆਂ ਜੇ ਗੱਲ ਮੇਰੀ ਬੁਰੀ ਜਰੂਰ ਲੱਗੂ ਸਾਰਿਆਂ ਨੂੰ ਕੋੜੀ ਹੈ ਗੱਲ ਗੱਲ ਬੁਰੀ ਲੱਗਣੀ ਚਾਹੀਦੀ ਹੈ ਮੈਂ ਖੁਦ ਇਸ ਗੱਲ ਨਾਲ ਐਗਰੀ ਹਾਂ ਮੈਨੂੰ ਐ ਦੱਸੋ ਵੀ ਇੱਥੇ ਕੀ ਸੋਡੇ ਭੂੜ ਲੜਦਾ ਇੱਥੇ ਇੰਨੇ ਹੋਟਲ ਬਣੇ ਹੋਏ ਨੇ ਕੰਮ ਹੀ ਕਰਨਾ ਤੁਸੀਂ ਇੱਥੇ ਕਰ ਭਾਂਡੇ ਮਾਂਜ ਲੋ ਹੋਟਲਾਂ 'ਚ ਜਾ ਕੇ ਮੁੰਡੇ ਨਹੀਂ ਰੋਕਣਗੇ ਭਾਈ ਜੇ ਤੁਸੀਂ ਭਾਂਡੇ ਮਾਂਜਣੇ ਨੇ ਇੱਥੇ ਤੁਹਾਨੂੰ ਘਰੇ ਬੈਠਿਆਂ ਨੂੰ ਵੀ ਭਾਂਡੇ ਮਾਂਜ ਦੀ ਅਨੁਸਾਰ ਮਾਉਦੀ ਹੈ ਬਾਹਰਲੇ ਮੁਲਖ 'ਚ ਤੁਸੀਂ ਜਾ ਕੇ ਫਿਰ ਉੱਥੇ ਗੋਰਿਆਂ ਦੇ ਭਾਂਡੇ ਮਾਂਜਦੇ ਉੱਥੇ ਉਹਨਾਂ ਦੀ ਈ ਟੱਟੀ ਢੋਣ ਫਈ ਜਾਨੀਓ ਤੇ ਆਪਾਂ ਇਹ ਕਹਿੰਦੇ ਆ ਵੀ ਇੱਥੇ ਕੰਮ ਕਰੋ ਆਪਦੇ ਹਾਂਜੀ ਸੋਸਰੀ ਕਾਲ ਬੀਬੀਆਂ ਹੀ ਲਗੀਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ ਇੱਕ ਇੱਕ ਸਾਲ ਘੱਟ 50 ਸਾਲ ਦੀ ਬੀਬੀ ਐ ਕੈਨੇਡਾ ਦੀ ਪੀਆਰ ਐ ਜੀ ਸਿਟੀਜ਼ਨੀ ਐ ਜੇ ਕੋਈ ਮੇਰੇ ਵੀਰ ਜਿਹੇ ਹਿੰਮਤ ਹੈਗੀ ਆ ਵਿਆਹ ਕਰਾਉਣ ਦੀ ਤਾਂ ਜਰੂਰ ਦੱਸਿਓ ਜੀ ਫੋਟੋ ਮੈਂ ਨਹੀਂ ਲਾ ਸਕਦੀ ਡਾਟਾ ਮੇਰੇ ਕੋਲੇ ਆਇਆ ਪਿਆ ਮੈਸੇਜਾਂ ਦੇ ਵਿੱਚ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਐ ਤੇ ਪੱਕਾ ਵਿਆਹ ਕਰਵਾਉਣਾ ਉਹਨੇ ਹਾਂਜੀ ਸਤ ਸ੍ਰੀ ਅਕਾਲ ਅੱਜ ਮੇਰੀਆਂ ਜਿਹੜੀਆਂ ਐਨਆਰਆਈ ਭੈਣਾਂ ਨੇ ਇੱਥੇ ਦੇਸੀ ਭੈਣਾਂ ਬਾਹਰ ਜਾਣ ਨੂੰ ਫਿਰਦੀਆਂ ਨੇ ਉਹਨਾਂ ਨੂੰ ਮੇਰੀ ਇੱਕ ਪੈਰੀ ਹੱਥ ਲਾ ਕੇ ਬੇਨਤੀ ਹੈ ਜੀ ਮੇਰੇ ਕੋਲੇ 7-8 ਕਿਲੇ ਵਾਲੇ 10 ਕਿਲੇ ਵਾਲੇ 2 ਢਾਈ ਕਿਲੇ ਵਾਲੇ 5 ਕਿਲੇ ਵਾਲੇ ਮੁੰਡੇ ਭਾਈ ਰੁੱਲਦੇ ਨੇ ਤੇ ਮੇਰੀ ਸੋਨ ਨੂੰ ਹੱਥ ਬੰਨ ਕੇ ਬੇਨਤੀ ਹੈ ਦੇਖੋ ਬਾਹਰ ਦਾ ਖਹਿੜਾ ਛੱਡ ਕੇ ਥੋੜਾ ਜਿਹਾ ਪੰਜਾਬ ਕੰਨੀ ਨੂੰ ਦੇਖੋ ਜਨਸੰਖਿਆ ਘਟ ਰਹੀ ਹੈ ਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ ਪੈਰੀ ਪੈ ਕੇ ਹੀ ਬੇਨਤੀ ਕਰ ਦਿੰਨੀ ਆ ਮੈਂ ਹਾਂਜੀ ਸੱਸਰੀਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਜੀ ਮੱਝਵੀ ਸਿੰਘਾਂ ਦੀ ਕੁੜੀ ਆਈ ਹੈ 22 ਸਾਲ ਏਜ ਹੈ ਭੈਣ ਦੀ ਹਨਾ 12 ਪੜ੍ਹੀ ਹੋਈ ਹੈ ਤੇ ਬੁਟੀਕ ਦਾ ਕਰਿਆ ਹੋਇਆ ਭੈਣ ਦਾ ਤੇ ਜੇ ਕੋਈ ਘਰੇਲੂ ਮੱਝਵੀ ਸਿੰਘਾਂ ਦਾ ਵਧੀਆ ਮੁੰਡਾ ਹੋਵੇ ਤਾਂ ਆਪਣੇ ਨਾਲ ਸੰਪਰਕ ਜਰੂਰ ਕਰੋ ਜੀ 22 ਜਾਂ 23 ਸਾਲ ਦੀ ਹੈ ਭੈਣ ਤੇ ਹੀ ਲਿਖਿਆ ਉਮਰ ਮੈਨੂੰ ਕਲੀਅਰ ਨਹੀਂ ਪਤਾ ਹੈਗਾ ਬਸ 22 23 ਸਾਲ ਦੀ ਗਾਂਹ ਤੋਂ ਦੱਸਿਆ ਡਾਟਾ ਉਹਦਾ ਹਜੇ ਆਉਣਾ ਹੈ ਤੇ ਉਹਨਾਂ ਨੇ ਕਿਹਾ ਵੀ ਬੋਲ ਕੇ ਪਾਓ ਤੇ ਤਾਂ ਕਰਕੇ ਆਪਾਂ ਬੋਲ ਕੇ ਪਾਉਣੀ ਹੈ ਜੀ ਮੁੰਡਾ ਬਸ ਵਧੀਆ ਕੰਮਕਾਰ ਕਰਦਾ ਹੋਵੇ ਭੈਣ ਨੂੰ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਈ ਆ ਗੁੱਡੀ ਤੇ ਗੁੱਡੀ ਹੈਗੀ ਸੁਨਿਆਰਾਂ ਦੀ ਜੀ ਸੁਨਿਆਰਾਂ ਚ ਉਹਨਾਂ ਨੇ ਵਿਆਹ ਕਰਨਾ ਤੇ ਵਧੀਆ ਘਰੋਂ ਆ ਗੁੱਡੀ ਤੇ ਪਲੀਜ਼ ਮੈਨੂੰ ਮੈਸੇਜ ਜਾਂ ਫੋਨ ਕਰੋ ਨਹੀਂ ਫੋਨ ਨਹੀਂ ਕਰਨਾ ਦੁਬਾਰੇ ਕਹਿੰਦੀ ਆ ਫੋਨ ਨਹੀਂ ਕਰਨਾ ਮੈਸੇਜ ਕਰੋ ਜੀ ਮੈਨੂੰ ਸੁਨਿਆਰਾਂ ਦੀ ਗੁੱਡੀ ਐ 25 ਕਿ ਸਾਲ ਏਜ ਆ ਭੈਣ ਦੀ ਵਧੀਆ ਪੜੀ ਲਿਖੀ ਐ ਭੈਣ ਤੇ ਸੋਹਣਾ ਜਿਹਾ ਮੁੰਡਾ ਚਾਹੀਦਾ ਪਰੋਂ 20 25 ਕਿਲਿਆਂ ਚ ਜਾਂ ਫਿਰ ਪ੍ਰਾਪਰਟੀ ਹੋ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਇਆ ਫੌਜੀ ਮੁੰਡਾ ਜੱਟਾਂ ਦਾ ਮੁੰਡਾ ਜੀ 4 ਕਿਲੇ ਪਹਿਲਿਆ 27 ਸਾਲ ਏਜ ਐ 5 ਸਾਲ ਹੋ ਗਏ ਭਰਤੀ ਹੋਏ ਨੂੰ ਤੇ ਜੇ ਕੋਈ ਜੱਟਾਂ ਦੀ ਕੁੜੀ ਫੌਜੀ ਦੀ ਚਾਹਨਾ ਰੱਖਦੀ ਹੈ ਜੀ ਤੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ ਤੇ ਉਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਹੀ ਲਿਖ ਦਿਆ ਕਰੋ ਫੋਨ ਤੇ ਨੰਬਰ ਨਾ ਦਿਆ ਕਰੋ ਨੰਬਰ ਤਾਂ ਮੈਂ ਵੈਸੇ ਦੇ ਦਿੰਨੀ ਆ ਜਾਂ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ ਤੇ ਹੱਥ ਬੰਨ ਕੇ ਬੇਨਤੀ ਹੈ ਜੀ ਫੋਟੋ ਤੇ ਡਾਟਾ ਸੈਂਡ ਕਰਿਆ ਕਰੋ ਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਾਂ ਇੱਕ ਅਜਹ ਹੈਂਡੀਕੈਪਡ ਭੈਣ ਦਾ ਡਾਟਾ ਮੈਂ ਬੋਲਣ ਲੱਗੀ ਹਾਂ ਜੀ ਪਹਿਲਾਂ ਤਾਂ ਮੇਰੀ ਸਭ ਨੂੰ ਇਹ ਬੇਨਤੀ ਹੈ ਕਿ ਜਦੋਂ ਹੈਂਡੀਕੈਪਡ ਭੈਣ ਦਾ ਮੈਂ ਡਾਟਾ ਬੋਲੂਗੀ ਤੇ ਕਿਸੇ ਨੇ ਹਾਸੀ ਮਖਾਲ ਮਜ਼ਾਕ ਵਾਲਾ ਮੈਸੇਜ ਨਹੀਂ ਕਰਨਾ ਹੈਗਾ ਠੀਕ ਹੈ ਥੋੜਾ ਧੰਨਵਾਦੀ ਹੋਊਗਾ ਜੇ ਤੁਸੀਂ ਕਿਸੇ ਦੀ ਫੀਲਿੰਗਸ ਨਾਲ ਨਹੀਂ ਖੇਡੋਗੇ ਤੇ ਭੈਣ ਹੈ ਜੀ ਹੈਂਡੀਕੈਪਡ ਹੈ ਕੋਈ ਵੀ ਕਾਸਟ ਚੱਲੂਗੀ ਤੇ ਮੁੰਡਾ ਹੈਂਡੀਕੈਪਡ ਹੀ ਹੋਵੇ ਭੈਣ ਦਾ ਵਤੀਕ ਤਾਂ ਕਰਿਆ ਹੋਇਆ ਜੀ ਤੇ ਪਲੀਜ਼ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਉਸਦਾ ਜੀਵਨ ਸਾਥੀ ਜੀ ਸਾਸ੍ਰੀ ਕਾਲ ਮੈਂ ਛੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ ਜੀ ਮਾਨਸਾ ਏਰੀਆ ਤੋਂ ਗੁੱਡੀ ਤੇ ਗੁੱਡੀ ਨੂੰ 19 ਮਾਸਾਲ ਲੱਗਿਆ ਹੋਇਆ ਸੰਗਰੂਰ ਮਾਨਸਾ ਤੇ ਇੱਧਰ ਆਪਣੀ ਬਰਨਾਲਾ ਏਰੀਆ ਦੇ ਵਿੱਚ ਜੇ ਕੋਈ 20 25 ਸਾਲ ਦਾ ਮੁੰਡਾ ਹੈਗਾ ਤਾਂ ਸਾਨੂੰ ਮੈਸੇਜ ਜ਼ਰੂਰ ਕਰੋ ਮੁੰਡਾ ਹੋਵੇ 4 ਤੋਂ 5 ਕਿਲੀਆਂ ਦੇ ਵਿੱਚ ਹੋਵੇ ਜੀ ਤੇ ਗੁੱਡੀ ਦਾ ਆਇਆ ਹੋਇਆ ਵੀਜ਼ਾ ਗੁੱਡੀ ਦਾ ਵੀਜ਼ਾ ਆਇਆ ਹੋਇਆ ਜੀ ਤੇ ਆਪਾਂ ਨੂੰ ਉਹਦੇ ਲਈ ਲੜਕਾ ਚਾਹੀਦਾ ਹੈ ਠੀਕ ਹੈ ਜੀ ਸਿਕਿਉਰਿਟੀ ਜ਼ਰੂਰ ਲਗਾਉਣਗੇ ਤੇ ਮੈਂ ਆਪਣੀ ਇਹੇ ਹੱਥ ਬੰਨ੍ਹ ਕੇ ਬੇਨਤੀ ਹੈ ਗੁੜੀਆ ਹੈਗੀ 19 ਸਾਲ ਦੀ ਚਾਹ ਦੇ ਉਮਰ ਦੇ ਮੈਸੇਜ ਨਾ ਕਰਿਓ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਉਸਦਾ ਜੀਵਨ ਸਾਥੀ ਮਿਲ ਸਕੇ ਹਾਂਜੀ ਸਸਰੀ ਕਲ ਮੈਂ ਛੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਗੁੱਡੀ ਜੱਟਾਂ ਦੀ ਗੁੱਡੀ ਹੈ ਜੀ ਉਹਦੇ ਕੋਲੇ ਗੁੱਡੀ ਹੈ 12 ਸਾਲ ਦੀ ਭੈਣ ਦੀ ਉਮਰ ਹੈਗੀ ਹੈ 35 36 ਸਾਲ ਤੇ ਜੇ ਕੋਈ ਜੱਟਾਂ ਦਾ ਮੁੰਡਾ ਉਹਨੂੰ ਗੁੱਡੀ ਦੇ ਸਮੇਤ ਅਪਣਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਫੋਨ ਨਾ ਲਾਇਆ ਕਰੋ ਜੀ ਜਦੋਂ ਫੋਨ ਜਾਦੇ ਆਉਂਦੇ ਨੇ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ ਨੰਬਰ ਤੇ ਫੋਨ ਨਾ ਲਾਇਆ ਕਰੋ ਥੈਂਕ ਯੂ ਜੀ ਸਸਰੀਕਾਲ ਮੈਸੇਜ ਆਦੀ ਆਪਣੇ ਰਪਿੰਦਰ ਤੇ ਆਪਣੇ ਕੋਲੇ ਮੱਝ ਵੀ ਸਿੰਘਾਂ ਦੀ ਕੁੜੀ ਹੋਰ ਆਈ ਹੈ 1 ਜੀ 24 ਸਾਲ ਦੀ ਜਿਆ ਭੈਣ ਦੀ ਉਹਨੂੰ ਜੱਟਾਂ ਦਾ ਮੁੰਡਾ ਵੀ ਚੱਲ ਜੂਗਾ ਤੇ ਜ਼ਮੀਨ ਘੱਟੋ ਘੱਟ 4-5 ਕਿੱਲੇ ਹੁਣ ਮੁੰਡੇ ਕੋਲੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਮੱਝਵੀ ਸਿੰਘਾਂ ਦੀ ਕੁੜੀ ਐ ਕਾਸਟ ਹੋਰ ਕੋਈ ਨਹੀਂ ਚਲਣੀ ਜੱਟ ਸਿੱਖ ਚੱਲ ਜਾਣਗੇ ਜੇ ਮੱਝਵਿਆਂ ਦਾ ਮੁੰਡਾ ਤਾਂ ਸਰਕਾਰੀ ਮੁਲਾਜ਼ਮ ਹੋਵੇ ਜੀ ਸਸਰੀਕਾਲ ਧੰਨਵਾਦ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ 30 ਸਾਲ ਤੋਂ ਜ਼ਿਆਦਾ ਨਾ ਹੋਵੇ ਹਾਂਜੀ ਸਸਰੀਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਇੱਕ ਜਲਾਹਿਆਂ ਦੀ ਕੁੜੀ ਦਾ ਵਿਆਹ ਆਇਆ ਹੋਇਆ ਜੀ ਭੈਣ ਦੀ ਉਮਰ ਹੈਗੀ 26-27 ਸਾਲ ਤੇ ਆਪਾਂ ਨੂੰ ਮੁੰਡਾ 30-31 ਸਾਲ ਤੱਕ ਚੱਲ ਜੂਗਾ ਤੇ ਜਲਾਹਿਆਂ ਦੀ ਗੁੱਡੀ ਆ ਜੀ ਵੀਜ਼ਾ ਆਇਆ ਪਿਆ ਕੈਨੇਡਾ ਦਾ ਤੇ ਜੇ ਕੋਈ ਵੀਰ ਮੇਰਾ ਪੈਸੇ ਦਾ ਸਾਧ ਦਾ ਪੰਜਾਂ ਕਿੱਲਿਆਂ ਦੇ ਵਿੱਚ ਹੋਵੇ ਮੁੰਡਾ ਕਿਸੇ ਵੀ ਕਾਸਟ ਦਾ ਹੋਵੇ ਜੀ ਚੱਲ ਜਾਊਗਾ ਤੇ ਆਪਣੀ ਹੱਥਵੰਨ ਕੇ ਬੇਨਤੀ ਹੈ ਜੀ ਤੇ ਜਰੂਰ ਦੱਸੋ ਤੇ ਗੁੱਡੀ ਮੁੰਡੇ ਨੂੰ ਨਾਲ ਹੀ ਲੈ ਕੇ ਜਾਊ ਜੀ ਪੱਕਾ ਵਿਆਹ ਹੋਊਗਾ ਓਕੇ ਹਾਂਜੀ ਸਸਤੀ ਘਰ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਆਈ ਐ ਕਿ 40 ਕਿੱਲਿਆਂ ਦੇ ਵਿੱਚ ਗੁੱਡੀ ਗੁੱਡੀ ਹੈਗੀ ਜੱਟਾਂ ਦੀ 40 ਕਿੱਲੇ ਜ਼ਮੀਨ ਆਉਂਦੀ ਐ ਤੇ ਜਿਹੜੇ ਮੁੰਡੇ ਨੂੰ ਕਿਸੇ ਨੂੰ 40 ਕਿੱਲੇ ਜ਼ਮੀਨ ਆਉਂਦੀ ਐ ਉਹੀ ਮੈਸੇਜ ਕਰੋ ਜੀ ਤੇ ਭੈਣ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ ਤੇ ਵਧੀਆ ਫੈਮਿਲੀ ਚੋਂ ਮੈਂ ਭੈਣ ਨੂੰ ਖੁੱਦ 40 ਕਿਲੇ ਆਉਂਦੇ ਨੇ ਤੇ 40 ਕਿਲੇ ਚੀ ਮੁੰਡਾ ਚਾਹੀਦਾ ਚਾਹੇ ਮੁੰਡਾ ਡਿਵੋਰਸੀ ਹੋਵੇ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰੇ ਤੇ ਇੱਕ ਬੇਨਤੀ ਹੋਰ ਆ ਜੀ ਮੁੰਡੇ ਕੋਲੇ ਬੱਚਾ ਨਾ ਹੋਵੇ ਡਿਵੋਰਸੀ ਲੈ ਸਕੋਗੇ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਿਪੋਰਟਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਆ ਤੋਂ ਕੁੜੀ ਜੀ ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਹੈ 5-7 ਕਿਲਿਆਂ ਦੇ ਵਿੱਚ 5-7 ਕਿਲਿਆਂ ਦੇ ਵਿੱਚ ਭੈਣ ਦੇ ਕਰ ਦੇਣਗੇ ਮੁੰਡਾ ਆਪਾਂ ਨੂੰ ਡਬੋਸੀ ਹੋਵੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਬੋਸੀ ਹੀ ਚਾਹੀਦਾ ਤੇ ਜੇ ਕਿਸੇ ਮੇਰੇ ਵੀਰ ਦਾ ਡਬੋਸ ਹੋਇਆ ਹੋਇਆ 5-7 ਕਿਲੇ ਪੈੜੀ ਦੇ ਹੈਗੇ ਨੇ ਤਾਂ ਸੰਪਰਕ ਜ਼ਰੂਰ ਕਰੋ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਦੀ ਆਪਣੀ ਰਿਪੋਰਟਰ ਤੇ ਆਪਣੇ ਕੋਲ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਗੇ ਭਾਈ ਨੇ ਜੀ ਤੇ ਦੋ ਇੰਡੀਆ ਚ ਸਗੀਆਂ ਭੈਣਾਂ ਜਨਦੀਆਂ ਨੇ ਮੁੰਡੇ ਇੱਕ ਤਾਂ 24 ਸਾਲ ਦਾ ਇੱਕ ਮੁੰਡਾ 22 ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਲਾ ਨਹੀਂ ਸਾਲ-ਸਾਲ ਛੋਟੀਆਂ ਹੋਣ ਤੇ ਦੋ ਸਗੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ ਤੇ ਵੀਡੀਓ ਨੂੰ ਕਰਦੇ ਦੱਪ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਆ ਦੇ ਵਿੱਚੋਂ ਮੁੰਡੇ ਧੰਨਵਾਦ ਹਾਂਜੀ ਸਸਤਰੀ ਕੱਲ ਮੈਂ ਸੋਧੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ ਵਕੀਲ ਮੁੰਡਾ ਆਇਆ ਪਟਿਆਲਾ ਏਰੀਆ ਜੀ 16 ਕਿਲੇ ਪੈਲੀਆਂ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ ਵਧੀਆ ਵਿਆਹ ਮੰਗਦੇ ਨੇ ਵੀਡੀਓ ਨੂੰ ਕਰ ਦੋ ਦੱਪ ਕੇ ਸ਼ੇਅਰ ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜਰੂਰ ਕਰੋ ਜੀ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਫੋਨ ਨਾ ਲਾਇਆ ਕਰੋ ਜੀ ਤੇ ਫੋਟੋ ਤੇ ਡਾਟਾ ਭੇਜਿਆ ਕਰੋ ਕਿ ਹਾਂਜੀ ਸਸਰੀ ਘਰ ਮੈਂ ਥੋਡੀ ਆਪਣੀ ਰੁਪਿੰਦਰ ਤੇ ਸੁਪਕਰ ਤੇ ਮੈਂ ਥੋਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਪੂਜੀਆਂ ਦੀ ਗੁੱਡੀ ਜੀ ਰਪੂਜੀਆਂ ਦੀ ਗੁੱਡੀਆਂ ਬੈਂਡ ਆਏ ਹੋਏ ਨੇ ਗੁੱਡੀ ਦੇ ਤੇ ਜੇ ਕੋਈ ਰਪੂਜੀਆਂ ਦਾ ਮੁੰਡਾ 20 ਲੱਖ ਰੁਪਈਆ ਲਾ ਦੂਗਾ ਤੇ ਆਪਣੇ ਨਾਲ ਸੰਪਰਕ ਜਰੂਰ ਕਰੋ ਜੀ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਕੁੜੀ ਦੀ ਉਮਰ ਸਾਰੀ 21 ਸਾਲੀ ਹੈ ਤੇ ਮੁੰਡਾ 25 ਸਾਲ ਤੱਕ ਚੱਲ ਜੂਗਾ ਥੈਂਕ ਯੂ ਧੰਨਵਾਦ ਹਾਂਜੀ ਸੋ ਸ੍ਰੀ ਕਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕਨੇਡਾ ਦੀ 40 ਸਾਲ ਦੀ ਹੈ ਜੀ ਜਾਦੀ ਉਮਰ ਨਹੀਂ ਹੈਗੀ ਭੈਣ ਦੀ ਤੇ ਉਹਨਾਂ ਨੂੰ ਕਨੇਡਾ ਦੀ ਆਪ ਦਾ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ ਜਿਹਦਾ ਉਹਦਾ ਆਬਦਾ ਕਰ ਲੈਤਾ ਹੋਵੇ ਭੈਣ ਦਾ ਹੋਇਆ ਹੋਇਆ ਡਿਵੋਰਸ ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ ਜਿਹਦੇ ਕੋਲੇ ਆਬਦਾ ਘਰ ਹੋਵੇ 40 ਸਾਲ ਭੈਣ ਦੀ ਉਮਰ ਆ ਮੁੰਡੇ ਦੀ 45 46 47 ਸਾਲ ਤੱਕ ਚੱਲ ਜੂ ਵੀਡੀਓ ਨੂੰ ਕਰ ਦੋ ਹਾਂਜੀ ਸਸਰੀਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਸਟ੍ਰੇਲੀਆ ਦੇ ਵਿੱਚ ਮੁੰਡਾ ਆਇਆ ਜੀ 90 ਬੌਰਨ ਵੀਰ ਆਸਟ੍ਰੇਲੀਆ ਦੇ ਵਿੱਚ ਪੱਕਾ ਕੋਈ ਮੰਗ ਡਿਮਾਂਡ ਨਹੀਂ ਵੀਰ ਦੀ ਕੁੜੀ ਬੀਐਸਸੀ ਨਰਸਿੰਗ ਹੋਵੇ ਜੀ ਧਿਆਨ ਨਾਲ ਸੁਣ ਲੋ ਕੋਈ ਮੰਗ ਡਿਮਾਂਡ ਨਹੀਂ ਹੈਗੀ ਕੁੜੀ ਬੀਐਸਸੀ ਨਰਸਿੰਗ ਹੋਵੇ ਜੀ ਵੀਡੀਓ ਨੂੰ ਕਰ ਦਿਓ ਦਬਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਮਿਲ ਸਕੇ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿੰਨੇ ਵੀ ਅੱਜ ਮੈਂ ਰਸਤੇ ਪਾਏ ਨੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਇਹਨਾਂ ਤੇ ਸਾਰੇ ਧਿਆਨ ਦਿਓ ਇਹ ਜਲਦੀ ਹੋਣ ਵਾਲੇ ਰਸਤੇ ਨੇ ਤੇ ਸਾਰੇ ਰਸਤੇ ਹੈਗੇ ਨੇ ਆਪਣੇ ਕੋਲੇ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਉਤੋਂ ਦੀ ਤੁਸੀਂ ਡਾਟੇ ਦੇ ਵਿੱਚ ਲਿਖ ਕੇ ਭੇਜਣਾ ਵੀ ਸਾਡਾ ਆਹ ਕਾਰੋਬਾਰਾ ਹੈ ਨੀ ਜ਼ਮੀਨ ਆ ਉਹ ਲਿਖ ਦੇਣੀ ਹੈ ਤੇ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਟੋ ਤੇ ਡਾਟਾ ਸੈਂਡ ਜ਼ਰੂਰ ਕਰਨਾ ਡਾਟੇ ਚ ਪ੍ਰੋਪਰ ਲਿਖਣਾ ਸਾਰਾ ਕੁਝ ਧੰਨਵਾਦ ਜੀ ਹਾਂਜੀ ਸਸਰੀ ਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਆ ਜੀ ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨਹੀਂ ਪਾਉਣੇ ਕਿਉਂਕਿ ਮੈਂ ਥੋੜਾ ਜਿਹਾ ਬਿਜ਼ੀ ਸੀ ਇਸ ਕਰਕੇ ਮੇਰੇ ਕੋ ਡਾਟੇ ਨਹੀਂ ਪਏ ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ ਕੈਨੇਡਾ ਦੀ ਪੀਆ ਆ ਭੈਣ ਦਾ ਡਿਵੋਰਸ ਹੋਇਆ ਹੋਇਆ ਜੀ ਕੋਈ ਵਧੀਆ ਮੁੰਡਾ ਹੋਵੇ 15 14 15 ਕਿਲਿਆਂ ਦੇ ਵਿੱਚ 10 ਕਿਲਿਆਂ ਤੋਂ ਉੱਤੇ ਹੋਣ ਜੀ ਭੈਣ 90 ਦੀ ਵਰਨ ਹੈ ਜੀ ਮੁੰਡਾ ਥੋੜਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ ਵੀਡੀਓ ਨੂੰ ਕਰ ਦੋ ਤਦ ਕ ਸ਼ੇਅਰ ਧੰਨ ਵਿਚਾਲ ਮੈਂ ਜੋੜੀ ਆਪਣੀ ਰੁਪਿੰਦਰ ਤੇ ਵੀਰੇ ਨੇ ਲਾਉਣੇ ਨੇ ਬਾਹਰਲੀ ਕੁੜੀ ਤੇ ਪੈਸੇ ਤੇ ਮੁੰਡੇ ਦੀ ਉਮਰ ਹੈਗੀ ਐ 24 25 ਸਾਲ ਜਿਹੜੇ ਕੁੜੀ ਦਾ ਆਸਟ੍ਰੇਲੀਆ ਦਾ ਕਿਸੇ ਨਾਲ ਲੱਗਿਆ ਹੋਇਆ ਪੈਸੇ ਲਗਾਉਣੇ ਨੇ ਤਾਂ ਮੇਰੇ ਨਾਲ ਸੰਪਰਕ ਜਰੂਰ ਕਰੋ ਇਸ ਵੀਡੀਓ ਦੇ ਵਿੱਚ ਹੀ ਲਿਖ ਕੇ ਭੇਜ ਦਿਓ ਜੀ ਤੇ ਵੀਰ ਨੂੰ ਅਟਕੀਲੇ ਪੈਲੀ ਆਉਂਦੀ ਐ ਜੀ ਤੇ ਵਧੀਆ ਵੀਰ ਵਧੀਆ ਕਰੂਆ ਪੈਣ ਵੀ ਵਾਰੀ ਐ ਤੇ ਜਿਹੜੀ ਕੋਈ ਭੈਣ ਨੇ ਪੈਸੇ ਲਗਾਉਣੇ ਨੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ ਕੈਨੇਡਾ ਦੀ ਪੀਆਰ 30 ਲੱਖ ਰੁਪਈਆ ਡਿਮਾਂਡ ਹੈ ਜੀ ਭੈਣਰਾ ਦੀ ਉਮਰ ਹੈਗੀ ਹੈ ਭੈਣ ਦੀ 25 ਸਾਲ ਤੇ ਮੁੰਡਾ 2-4 ਸਾਲ ਬੜਾ ਚੱਲ ਜੂਗਾ ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ 5 ਕਿਕੀਲੀਆ ਤੋਂ ਘੱਟ ਨਾ ਹੋਣ ਜੀ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤੇ ਭੈਣ ਇੱਧਰ ਆ ਚੁੱਕੀ ਹੈ ਜੀ ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ ਧੰਨਵਾਦ